ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਇੰਟਰਨੈੱਟ ਦੀ ਤਾਕਤ ਦੇ ਬਾਰੇ, ਕਿੱਡੀ ਵੱਡੀ ਇਹ ਤਾਕਤ ਆ ਇੰਟਰਨੈੱਟ, ਜੇ ਇਹਨੂੰ ਸਹੀ ਤਰੀਕੇ ਸਮਝਿਆ ਜਾਵੇ ਤੇ ਵਰਤਿਆ ਜਾਵੇ। ਤੇ ਜੋ ਵਰਤ ਰਹੇ ਅੱਜ ਉਹਨਾਂ ਬਾਰੇ ਆਪਾਂ ਗੱਲ ਕਰਾਂਗੇ, ਜੋ ਬਹੁਤ ਇਹਦੇ ਤੋਂ ਚੰਗੇ ਤਰੀਕੇ ਬਿਨਾਂ ਕਿ ਕੋਈ ਉਹਨਾਂ ਦਾ ਆਪਣਾ ਚੀਜ਼ਾਂ ਨਾ ਹੋਣ ਕਾਰਨ ਤਾਂ ਵੀ ਉਹ ਐਡੀਆਂ ਵੱਡੀਆਂ ਫਰਮਾਂ ਬਣ ਚੁੱਕੀਆਂ ਨੇ, ਉਹਨਾਂ ਬਾਰੇ। ਤੇ ਆਪਣੇ ਲੋਕਾਂ ਦੇ ਵੀ ਦਿਮਾਗ ਨੂੰ ਇਹਨਾਂ ਨੇ ਹੈਕ ਕਰ ਲਿਆ, ਆਪਣੇ ਅਕੋਰਡਿੰਗਲੀ ਸੋਚਣ ਲਾ ਲਿਆ। ਤੇ ਹੁਣ ਇਹ ਸਾਰੀ ਮੁੱਠੀ 'ਚ ਆ ਗਈ ਸਮਝੋ। ਤੁਹਾਡਾ ਸਾਈਕੀ ਜੋ ਆ, ਜੋ ਘੜਨੀ ਆ, ਜੋ ਨੈਰੇਟਿਵ ਬਣਾਉਣਾ, ਉਹ ਹੁਣ ਇੰਟਰਨੈੱਟ 'ਤੇ ਤੈਅ ਹੁੰਦਾ। ਤੇ ਜੋ ਚਾਹੁੰਦੇ ਆ ਜਿੱਦਾਂ ਦਾ ਨੈਰੇਟਿਵ, ਜਿਹਨੂੰ ਬਦਨਾਮ ਕਰਨਾ, ਕਿਹਨੂੰ ਪਾਪੂਲਰ ਕਰਨਾ, ਕਿਹਨੂੰ ਵੱਡਾ ਲੀਡਰ ਬਣਾਉਣਾ, ਕਿਹੜੀ ਪਾਰਟੀ ਨੂੰ ਵੱਡੀ ਕਰਨਾ, ਕਿਹਨੂੰ ਛੋਟਾ ਕਰਨਾ, ਇਹ ਸਾਰੀਆਂ ਚੀਜ਼ਾਂ ਹੁਣ ਸੋਸ਼ਲ ਮੀਡੀਆ 'ਤੇ ਆ ਤੇ ਇੰਟਰਨੈੱਟ ਦੇ ਸਾਈਟਾਂ 'ਤੇ, ਇੰਟਰਨੈੱਟ ਦੀ ਤਾਕਤ ਤੇ ਇਹਦੇ ਸਭ ਪ੍ਰਭਾਵ ਥੱਲੇ ਹੈ। ਹੁਣ ਪਹਿਲੀ ਗੱਲ ਆਪਾਂ ਕਰਦੇ ਹਾਂ ਐਮਾਜ਼ੋਨ ਦੀ। ਐਮਾਜ਼ੋਨ ਬਹੁਤ ਵੱਡੀ ਕੰਪਨੀ ਹੈ ਤੇ ਉਹਨਾਂ ਦੇ ਡਿਲੀਵਰੀ ਦੇ ਵੀ ਸਟੋਰ ਆ ਤੇ ਹੋਰ ਵੀ ਬਹੁਤ ਕੁਛ ਆ। ਤੇ ਦੇਖ ਲਓ, ਤੁਸੀਂ ਤਾਂ ਇਹ ਸਮਝਦੇ ਹੋਵੋਗੇ ਕਿ ਐਮਾਜ਼ੋਨ ਦੇ ਆਪਣੇ ਸਟੋਰ ਹੋਣਗੇ। ਐਮਾਜ਼ੋਨ ਇੱਕ ਸਾਈਟ ਹੈ, ਉਹਨਾਂ ਦਾ ਆਪਣਾ ਕੋਈ ਸਟੋਰ ਨਹੀਂ ਹੈ। ਲੋਕਾਂ ਦੇ ਸਟੋਰਾਂ ਤੋਂ ਹੀ ਕੰਮ ਚਲਾ ਰਹੇ, ਲੋਕ ਹੀ ਬੰਦੇ ਰੱਖ ਰਹੇ, ਸਾਰਾ ਕੰਮ ਲੋਕ ਕਰ ਰਹੇ। ਉਹ ਸਿਰਫ ਇੱਕ ਸਾਈਟ ਆ ਜਿਹਦੇ ਥਰੂ ਉਹ ਸਾਰਾ ਬਿਜ਼ਨਸ ਹੋ ਰਿਹਾ, ਉਹਦਾ ਆਪਣਾ ਕੋਈ ਸਟੋਰ ਨਹੀਂ। ਅੱਗੇ ਆ ਜਾਓ ਓਲਾ। ਓਲਾ ਦੇਖ ਲਓ ਕਿੰਨੇ ਗੱਡੀਆਂ ਉਹਦੇ ਥਰੂ ਚੱਲ ਰਹੀਆਂ, ਪਰ ਉਹਨਾਂ ਦੀ ਆਪਣੀ ਇੱਕ ਵੀ ਗੱਡੀ ਨਹੀਂ ਹੈ, ਜੋ ਕਮਰਸ਼ੀਅਲ ਵਹੀਕਲ ਕੋਈ ਉਹਨਾਂ ਦਾ ਆਪਣਾ ਨਹੀਂ ਹੈ, ਸਭ ਲੋਕਾਂ ਦਾ, ਸਿਰਫ ਉਹਨਾਂ ਦਾ ਨਾਂ ਚੱਲ ਰਿਹਾ ਤੇ ਉਹਨਾਂ ਦਾ ਕਰਕੇ ਬਿਜ਼ਨਸ ਚੱਲ ਰਿਹਾ ਲੋਕਾਂ ਦੇ। ਉਹ ਆਪਣੇ ਆਪ ਵਿੱਚ ਕੋਈ ਫਰਮ ਨਹੀਂ ਹੈ, ਕੋਈ ਟਰਾਂਸਪੋਰਟ ਦਾ ਉਹਨਾਂ ਦਾ ਆਪਣੀ ਕੋਈ ਗੱਡੀ ਨਹੀਂ ਹੈ, ਉਹ ਆਪ ਟਰਾਂਸਪੋਰਟਰ ਨਹੀਂ ਹੈ, ਲੋਕਾਂ ਦੀਆਂ ਗੱਡੀਆਂ ਉਹਦੇ ਵਿੱਚ ਚੱਲ ਰਹੀਆਂ। ਉਹ ਇੱਕ ਸਾਈਟ ਆ ਸਿਰਫ ਤੇ ਉਹਦੇ ਥਰੂ ਉਹ ਦੇਖ ਲਓ, ਇਹ ਵੀ ਤਾਕਤ ਸੋਸ਼ਲ ਮੀਡੀਆ ਦੀ। ਅੱਗੇ ਆ ਜਾਓ ਓਯੋ। ਤੁਸੀਂ ਸੁਣੇ ਹੋਣੇ ਓਯੋ ਹੋਟਲ, ਸਭ ਨੂੰ ਹੀ ਪਤਾ ਅੱਜ ਕੱਲ੍ਹ ਓਯੋ ਹੋਟਲ ਕੀ ਹੈ। ਓਯੋ ਹੋਟਲ ਉਹਨਾਂ ਦਾ ਆਪਣਾ ਕੋਈ ਹੋਟਲ ਨਹੀਂ ਹੈ, ਯਾਨੀ ਗੈਸਟ ਹਾਊਸ ਆਪਣਾ ਉਹਨਾਂ ਦਾ ਕੋਈ ਨਹੀਂ ਹੈ, ਲੋਕਾਂ ਦੇ ਹੀ ਉਹਨਾਂ ਦੀਆਂ ਸਾਈਟਾਂ 'ਤੇ ਪਾਏ ਹੋਏ ਹੈ ਤੇ ਉਹ ਕਮਿਸ਼ਨ ਲੈ ਰਹੇ ਆ ਸਿਰਫ, ਕਿਉਂਕਿ ਉਹ ਫੇ ਫੇਮਸ ਆ, ਐਡਵਰਟਾਈਜ਼ਮੈਂਟ ਇਤਨੀ ਇੰਨੀ ਜ਼ਿਆਦਾ ਕਰਦੇ ਆ, ਉਹ ਤੁਹਾਡੀ ਹਰ ਦਿਮਾਗ ਦੇ ਵਿੱਚ ਵੜ ਚੁੱਕੀ ਹੈ। ਜਦੋਂ ਵੀ ਕੋਈ ਕਿਤੇ ਬੰਦੇ ਨੇ ਕਿਤੇ ਬਾਹਰ ਅੰਦਰ ਗਿਆ, ਉਹਨੇ ਰਹਿਣਾ, ਤੇ ਉਹ ਸਭ ਤੋਂ ਪਹਿਲਾਂ ਉਹਦੇ ਦਿਮਾਗ 'ਚ ਓਯੋ ਆਊਗਾ।
ਉਹਨਾਂ ਦਾ ਆਪਣਾ ਕੋਈ ਸਟੋਰ ਨਹੀਂ ਅਤੇ ਲੋਕਾਂ ਦੇ ਸਟੋਰ ਆ। ਅਤੇ ਦੇਖ ਲਓ, ਉਹ ਕਮਿਸ਼ਨ ਸਿਰਫ ਆਪਣੀ ਸਾਈਟ ਦਾ ਜਾਂ ਕਸਟਮਰ ਜੋ ਉਹਨਾਂ ਨਾਲ ਜੁੜ ਚੁੱਕੇ ਆ, ਕਿਉਂਕਿ ਹੁਣ ਹਰ ਹੋਟਲ ਵਾਲਾ ਇੰਨਾ ਕੁਝ ਕਰ ਨਹੀਂ ਸਕਦਾ। ਇਹ ਦੇਖ ਲਓ ਕਿੱਡੀ ਵੱਡੀ ਹੈ ਵੀ ਸੋਸ਼ਲ ਮੀਡੀਆ ਤਾਕਤ। ਅਤੇ ਅੱਗੇ ਆ ਜਾਓ YouTube। YouTube ਦੇਖ ਲਓ ਕਿੱਡੀ ਵੱਡੀ ਇੱਕ ਸਾਈਟ ਹੈ ਜਾਂ ਇੱਕ ਐਪ ਐਪਲੀਕੇਸ਼ਨ ਹੈ, ਅਤੇ ਕਿੰਨੇ ਲੋਕਾਂ ਨੂੰ ਉਹਦੇ 'ਤੇ ਕੰਮ ਮਿਲਿਆ ਹੋਇਆ ਅਤੇ ਕਿੰਨੇ ਲੋਕ ਉਹਦੇ ਨਾਲ ਜੁੜੇ ਆ, ਕਿੰਨੇ ਲੋਕਾਂ ਦਾ ਰੋਜ਼ਗਾਰ ਚੱਲ ਰਿਹਾ। ਈਵਨ ਕਿ ਵੱਡੇ ਵੱਡੇ ਜਿੰਨੇ ਵੀ ਸੈਲੀਬ੍ਰਿਟੀਜ਼ ਆ, ਸਾਰੇ ਇਹਦੇ ਥਰੂ ਹੀ ਅੱਜ ਕੱਲ੍ਹ ਕਮਾ ਰਹੇ ਆ। ਅਤੇ ਉਹਨਾਂ ਦਾ YouTube ਦਾ ਤੁਸੀਂ ਕੀ ਸੋਚਦੇ ਹੋ ਕਿ ਉਹ ਆਪਣਾ ਵੀ ਕੰਟੈਂਟ ਕ੍ਰੀਏਟ ਕਰਕੇ YouTube 'ਤੇ ਪਾਉਂਦੇ? ਕੋਈ ਕੰਟੈਂਟ ਕ੍ਰੀਏਟਰ ਹੈ YouTube? ਇਹਦਾ ਜਵਾਬ ਨਹੀਂ, ਕਿਉਂਕਿ ਲੋਕ ਹੀ ਕੰਟੈਂਟ ਕ੍ਰੀਏਟ ਕਰਕੇ ਪਾਉਂਦੇ ਆ, ਉਹ ਸਿਰਫ ਸਰਵਿਸ ਪ੍ਰੋਵਾਈਡਰ ਆ। ਉਹ ਵੀ ਇੱਕ ਐਪਲੀਕੇਸ਼ਨ ਦੀ ਯਾਨੀ ਸੋਸ਼ਲ ਮੀਡੀਆ ਦੀ ਤਾਕਤ ਇੱਥੇ ਵੀ ਸਾਬਤ ਹੋ ਰਹੀ ਹੈ। ਹੁਣ ਅੱਗੇ ਆ ਜਾਓ ਨੈਟਫਲਿਕਸ। ਨੈਟਫਲਿਕਸ ਦਾ ਆਪਣਾ ਕੋਈ ਚੈਨਲ ਨਹੀਂ ਹੈ। ਨੈਟਫਲਿਕਸ ਦੇਖ ਲਓ ਕਿੱਡੀ ਵੱਡੀ, ਉਹਨਾਂ ਨੂੰ ਪੇ ਕਰਕੇ ਆਪਾਂ ਕੁਛ ਉੱਥੇ ਦੇਖ ਸਕਦੇ ਹਾਂ ਅਤੇ ਕੋਈ ਵੀ ਮੂਵੀ ਦੇਖਣੀ, ਕੁਛ ਵੀ ਦੇਖਣਾ, ਉਹਨਾਂ ਦਾ ਇੱਕ ਪਲੇਟਫਾਰਮ ਆ, ਉਹਦੇ 'ਤੇ ਉਹ ਸਾਰਾ ਉਹਨਾਂ ਦਾ ਰੈਵਨਿਊ ਸਾਰਾ ਉੱਥੋਂ ਤੱਕ ਜਾਂਦਾ ਡਾਇਰੈਕਟ, ਜਿਨ੍ਹਾਂ ਨੇ ਉਹ ਕ੍ਰੀਏਟ ਕੀਤੀ ਕੋਈ ਵੀ ਵੈਬ ਸੀਰੀਜ਼ ਸੀਰੀਜ਼ ਜਾਂ ਕੋਈ ਮੂਵੀ ਕੁਛ ਵੀ ਆ, ਉਹਦਾ ਰੈਵਨਿਊ ਜੋ ਆਪਾਂ ਪੇ ਕਰਕੇ ਦੇਖਦੇ ਹਾਂ, ਉਹਦਾ ਡਿਵਾਈਡ ਹੋ ਕੇ ਉਹ ਥੱਲੇ ਤੱਕ ਜਾਂਦਾ, ਜਿ ਜਿਨ੍ਹਾਂ ਨੇ ਉਹ ਬਣਾਈਆਂ ਮੂਵੀਆਂ, ਐਕਟਰ, ਡਾਇਰੈਕਟਰ, ਫਿਲਮ ਮੇਕਰ, ਸਾਰਿਆਂ ਉੱਥੋਂ ਤੱਕ ਜਾਂਦਾ ਉਹਦਾ ਜੋ ਸ਼ੇਅਰ ਹੈ। ਅੱਗੇ ਆ ਜਾਓ ਜਮੈਟੋ। ਜਿਹਨੇ ਕੋਈ ਫੂਡ ਔਡਰ ਕਰਨਾ, ਉਹਦੇ ਦਿਮਾਗ 'ਚ ਸਭ ਤੋਂ ਪਹਿਲਾਂ ਆਉਂਦੀ ਜਮੈਟੋ। ਜਿਹਨੇ ਔਨਲਾਈਨ ਕੋਈ ਫੂਡ ਮੰਗਵਾਉਣਾ ਜਾਂ ਕੋਈ ਕੋਈ ਵੀ ਚੀਜ਼ ਮੰਗਵਾਉਣੀ ਹੈ, ਅਤੇ ਉਹਦੇ ਦਿਮਾਗ 'ਚ ਆਉਂਦੀ ਜਮੈਟੋ। ਅਤੇ ਜਮੈਟੋ ਦਾ ਕੋਈ ਆਪਣਾ ਰੈਸਟੋਰੈਂਟ ਨਹੀਂ ਹੈ, ਸਾਰੇ ਲੋਕਾਂ ਦੇ ਰੈਸਟੋਰੈਂਟ ਹੈ, ਉਹਨਾਂ ਦਾ ਆਪਣਾ ਇੱਕ ਵੀ ਰੈਸਟੋਰੈਂਟ ਪੂਰੇ ਇੰਡੀਆ 'ਚ ਨਹੀਂ ਹੈ। ਅਤੇ ਉਹਦੇ ਥਰੂ ਲੋਕ ਔਡਰ ਹੁੰਦਾ, ਜਿਹੜੇ ਰੈਸਟੋਰੈਂਟ ਦਾ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਉਹ ਜਮੈਟੋ ਸਿਰਫ ਤੁਹਾਨੂੰ ਡਿਲੀਵਰ ਕਰਨ ਦਾ ਉਹਨਾਂ ਦਾ, ਪਰ ਜਾਣਦੇ ਤੁਸੀਂ ਜਮੈਟੋ, ਕਿਉਂਕਿ ਦਿਮਾਗ 'ਚ ਸਭ ਤੋਂ ਪਹਿਲਾਂ ਆਉਣਾ ਕੀ ਹੈ? ਕੋਈ ਹੋਟਲ, ਰੈਸਟ ਉਹ ਕੁਛ ਨਹੀਂ ਆਉਣਾ, ਰੈਸਟੋਰੈਂਟ ਹੋਰ ਕੁਛ, ਤੁਹਾਡੇ ਸਭ ਤੋਂ ਪਹਿਲਾਂ ਜਮੈਟੋ ਆਉਣਾ। ਅਤੇ ਜਮੈਟੋ ਦੇ ਐਪਲੀਕੇਸ਼ਨ ਡਾਊਨਲੋਡ ਕਰਕੇ ਜਿਹੜੇ ਤੁਸੀਂ ਜਗ੍ਹਾ ਤੋਂ, ਜਿਹੜੇ ਹੋ ਰੈਸਟੋਰੈਂਟ ਤੋਂ, ਜਿਵੇਂ ਦਾਣਾ ਚੋਗਾ ਜਾਂ ਦਿੱਲੀ ਐਨ ਸੀ ਆਰ ਦੇ ਵਿੱਚ ਓਮ ਸਵੀਟ ਆ, ਇੱਦਾਂ ਦੇ ਕੋਈ ਵੀ ਇਹ ਚੀਜ਼ਾਂ ਨੇ, ਅਤੇ ਇਹਨੂੰ ਤੁਸੀਂ ਮੰਗਵਾਉਣਾ ਅਤੇ ਤੁਸੀਂ ਜ਼ੋਮੈਟੋ ਦੇ ਥਰੂ ਮੰਗਾ ਸਕਦੇ ਹੋ। ਜ਼ੋਮੈਟੋ ਦੀ ਐਪਲੀਕੇਸ਼ਨ ਦੇ ਵਿੱਚ ਸਾਰੇ ਹੋਟਲ, ਰੈਸਟੋਰੈਂਟ ਸਾਰੇ ਉਹਦੇ ਵਿੱਚ ਤੁਹਾਨੂੰ ਦਿਸ ਮਿਲਣਗੇ ਅਤੇ ਉਹਨਾਂ ਦਾ ਆਪਣਾ ਕੋਈ ਇੱਕ ਵੀ ਰੈਸਟੋਰੈਂਟ ਜਾਂ ਹੋਟਲ ਕੁਛ ਵੀ ਨਹੀਂ ਹੈ ਉਹਨਾਂ ਦਾ ਆਪਣਾ। ਅੱਗੇ ਆ ਜਾਓ ਗੂਗਲ। ਕੋਈ ਵੀ ਆਪਾਂ ਜਾਣਕਾਰੀ ਲੈਣੀ, ਈਵਨ ਕਿ ਬੱਚੇ ਵੀ ਜੋ ਪੜ੍ਹਦੇ ਆ, ਕੋਈ ਲੈਂਗੁਏਜ ਟਰਾਂਸਲੇਟ ਕਰਨੀ ਜਾਂ ਕੋਈ ਕਿਸੇ ਕੰਟਰੀ ਦੇ ਬਾਰੇ ਕੁਛ ਆਪਾਂ ਰਿਸਰਚ ਕਰਨੀ, ਕੋਈ ਵੀ ਕਿਸੇ ਚੀਜ਼ ਦੀ ਆਪਾਂ ਰਿਸਰਚ ਕਰਨੀ ਹੈ, ਆਪਣੇ ਸਭ ਤੋਂ ਪਹਿਲਾਂ ਦਿਮਾਗ 'ਚ ਆਉਂਦਾ ਗੂਗਲ। ਅਤੇ ਗੂਗਲ ਤੋਂ ਆਪਾਂ ਹਰ ਚੀਜ਼ ਦਾ ਬਾਰੇ ਜਾਣਕਾਰੀ ਲੈ ਸਕਦੇ ਹਾਂ, ਜਾਂ ਕਿਤੇ ਆਪਾਂ ਘੁੰਮਣ ਜਾਣਾ ਚਾਹੁੰਦੇ ਹਾਂ, ਸਭ ਤੋਂ ਬੈਸਟ ਜਗ੍ਹਾ ਆਪਾਂ ਗੂਗਲ ਤੋਂ ਪੁੱਛ ਸਕਦੇ ਹਾਂ। ਹਰ ਚੀਜ਼, ਈਵਨ ਕਿ ਨਰਸਰੀ ਦੇ ਬੱਚੇ ਤੋਂ ਲੈ ਕੇ ਅਤੇ ਜੋ ਵੀ ਟੋਪ ਐਜੂ ਐਜੂਕੇਸ਼ਨ ਆਪਣੇ ਪੂਰੇ ਵਰਲਡ 'ਚ ਜੋ ਵੀ ਆ, ਉਹਦੀ ਸਾਰੀ ਜਾਣਕਾਰੀ ਤੁਹਾਨੂੰ ਗੂਗਲ 'ਤੇ ਮਿਲੂ। ਉਹਦੀ ਮਿਲੂ ਸਾਰੀ ਦੁਨੀਆ ਦੀ, ਜੋ ਵੀ ਆਪਾਂ ਕਿਸੇ ਮਰਜ਼ੀ ਮੈਟਰ ਦੇ ਬਾਰੇ ਤੁਸੀਂ ਰਿਸਰਚ ਕਰ ਲਓ, ਉਹਦੇ ਵਿੱਚ ਇਹ ਕਦੇ ਲਿਖ ਕੇ ਨਹੀਂ ਆਊਗਾ ਕਿ ਇਹਦੇ ਬਾਰੇ ਗੂਗਲ ਨੂੰ ਨਹੀਂ ਪਤਾ। ਹਰ ਚੀਜ਼ ਦੀ ਜਾਣਕਾਰੀ ਆਊਗੀ, ਹਰ ਜਗ੍ਹਾ ਦੀ ਲੋਕੇਸ਼ਨ ਆਊਗੀ, ਹਰ ਜਗ੍ਹਾ ਦਾ, ਈਵਨ ਕਿ ਤੁਸੀਂ ਸੈਟਲਾਈਟ 'ਤੇ ਦੇਖ ਸਕਦੇ ਹੋ ਹਰ ਚੀਜ਼। ਤੁਸੀਂ ਕੋਈ ਏਰੀਆ ਸੈਟਲਾਈਟ 'ਤੇ ਗੂਗਲ 'ਤੇ ਦੇਖ ਸਕਦੇ ਆ, ਪ੍ਰੋਪਰ ਤੁਹਾਨੂੰ ਦਿਖੂਗਾ ਸਾਰਾ ਕੁਛ। ਅਤੇ ਹੁਣ ਗੂਗਲ ਨੋ ਡਾਊਟ ਕਿ ਬਹੁਤ ਅੱਛੀ ਸਾਈਟ ਆ ਅਤੇ ਆਪਾਂ ਉਹਦੇ ਤੋਂ ਬਹੁਤ ਕੁਛ ਜਾਣਕਾਰੀ ਜੋ ਲੈਣੀ ਚਾਹੁੰਦੇ ਲੈ ਸਕਦੇ ਹਾਂ। ਹੁਣ ਦੇਖ ਲਓ, ਇਹਨਾਂ ਦਾ ਆਪਣਾ ਕੋਈ ਵੀ ਆਰਟੀਕਲ ਇਹਦੇ 'ਤੇ ਨਹੀਂ ਹੈ। ਸਾਰਾ ਜੋ ਵੀ ਕੁਛ ਗੂਗਲ 'ਤੇ ਹੈ, ਜੋ ਵੀ ਜਾਣਕਾਰੀ, ਉਹ ਇੱਕ ਦੂਜੇ ਤੋਂ ਇੱਦਾਂ ਹੀ ਲੋਕ ਹੀ ਉਹਦੇ 'ਤੇ ਕਰਦੇ ਆ ਅਪਡੇਟ ਜੋ ਵੀ ਕੁਛ ਹੈ। ਉਹਨਾਂ ਦਾ ਆਪਣਾ ਕੋਈ ਆਰਟੀਕਲ ਨਹੀਂ ਹੁੰਦਾ ਉਹਦੇ 'ਤੇ, ਗੂਗਲ 'ਤੇ। ਹੁਣ ਅੱਗੇ ਆ ਜਾਓ, ਜੋ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ ਕਿ ਬਿਟਕੋਇਨ ਦਾ ਜ਼ਮਾਨਾ ਆ ਰਿਹਾ ਆਉਣ ਵਾਲੇ ਟਾਈਮ 'ਚ। ਅਤੇ ਕਿੱਡੀ ਵੱਡੀ ਦੇਖ ਲਓ, ਇਹ ਇੱਕ ਕਹਿੰਦੇ ਸੋਨੇ ਤੋਂ ਵੀ ਜ਼ਿਆਦਾ ਸੇਫ ਅਤੇ ਸੋਨੇ ਤੋਂ ਵੀ ਜ਼ਿਆਦਾ ਟਿਕਾਊ ਬਿਟਕੋਇਨ ਆਉਣ ਵਾਲੇ ਟਾਈਮ 'ਚ। ਅਤੇ ਲੋਕ ਇਹਦੇ ਵੱਲ ਨੂੰ ਜਾ ਰਹੇ ਜੋ ਜੋ ਬਹੁਤ ਪੜ੍ਹੇ ਲਿਖੇ ਆ, ਜੇ ਬਹੁਤ ਆਈਕਲ ਜਿਹੜੇ ਦੁਨੀਆ ਨੂੰ ਜਾਣਦੇ ਆ, ਜ਼ਿਆਦਾ ਪੜ੍ਹੇ ਲਿਖੇ ਆ, ਉਹ ਇਹਦੇ 'ਤੇ ਇਨਵੈਸਟ ਕਰ ਰਹੇ ਆ ਬਿਟਕੋਇਨ 'ਤੇ। ਅਤੇ ਤੁਸੀਂ ਹੈਰਾਨ ਹੋ ਜਾਓਗੇ, ਜਿਹਦਾ ਨਾਂ ਹੀ ਕੋਇਨ ਪਿੱਛੇ ਲੱਗਦਾ। ਕੋਇਨ ਦਾ ਮਤਲਬ ਤੁਸੀਂ ਸਮਝਦੇ ਆਪ ਸਮਝਦੇ ਹੀ ਆ ਆਪਾਂ ਸਿੱਕਾ ਕੋਈ, ਜਿਵੇਂ ਰੁਪਈਏ ਦਾ ਆਪਣੇ ਟੋਕਨ। ਅਤੇ ਤੁਸੀਂ ਇਹ ਜਾਣ ਕੇ ਹੈਰਾਨ ਹੋ ਜਾਓਗੇ, ਕਈਆਂ ਨੂੰ ਨਹੀਂ ਪਤਾ ਹੋਵੇਗਾ ਇਸ ਬਾਰੇ। ਜਿਹਨੂੰ ਪਤਾ ਉਹ ਤਾਂ ਚਲੋ ਪਤਾ, ਜਿਹਨੂੰ ਨਹੀਂ ਪਤਾ ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਕੋਈ ਫਿਜ਼ੀਕਲ ਕੋਇਨ ਨਹੀਂ, ਫਿਜ਼ੀਕਲ ਕਰੰਸੀ ਨਹੀਂ ਹੈ।
ਬਿਟਕੋਇਨ ਦੀ ਕੋਈ ਫਿਜ਼ੀਕਲ ਕੋਇਨ ਨਹੀਂ ਹੈ, ਕੋਈ ਕਰੰਸੀ ਨਹੀਂ, ਕੁਛ ਨਹੀਂ। ਇਹ ਫਿਜ਼ੀਕਲ ਕੋਈ ਨਹੀਂ ਹੈ, ਨਹੀਂ ਕੋਈ ਇਹਨਾਂ ਦਾ ਤੇ ਨਾ ਬਿਟਕੋਇਨ। ਤੇ ਸਭ ਤੋਂ ਕਹਿੰਦੇ ਆਉਣ ਵਾਲੇ ਟਾਈਮ 'ਚ ਸੇਫ ਇਨਵੈਸਟਮੈਂਟ ਲਈ, ਜਾਂ ਕੋਈ ਆਪਾਂ ਜਿੱਦਾਂ ਸੋਨਾ ਲੈ ਕੇ ਰੱਖਦੇ ਆ, ਤੇ ਉਹਦੇ ਤੋਂ ਸਭ ਤੋਂ ਬੈਸਟ ਸੇਫ ਮਨੀ ਸਮਝ ਲਓ ਇਹ ਬਿਟਕੋਇਨ ਸਾਬਤ ਹੋਏਗੀ ਆਉਣ ਵਾਲੇ ਟਾਈਮ 'ਚ, ਤੇ ਜਿਹਦੀ ਆਪਣੀ ਫਿਜ਼ੀਕਲ ਕੋਈ ਕੋਇਨ ਜਾਂ ਨਹੀਂ ਹੈ। ਤੇ ਅੱਗੇ ਤੋਂ ਹੁਣ ਆਪਾਂ ਇਦਾਂ ਦੀਆਂ ਤੁਹਾਡੇ ਨਾਲ ਜਾਣਕਾਰੀਆਂ ਸ਼ੇਅਰ ਕਰਦੇ ਰਿਹਾ ਕਰਾਂਗੇ। ਜੇ ਅੱਜ ਦੀ ਤੁਹਾਨੂੰ ਜਾਣਕਾਰੀ ਚੰਗੀ ਲੱਗੀ, ਸਾਨੂੰ ਜ਼ਰੂਰ ਦੱਸਿਓ, ਤੇ ਇਦਾਂ ਦੀਆਂ ਮੀਨਿੰਗਫੁਲ ਜੋ ਤੁਹਾਡੇ ਬੱਚਿਆਂ ਨੂੰ ਜਾਂ ਤੋਂ ਵੱਡਿਆਂ ਨੂੰ ਜਾਣਕਾਰੀ, ਨੌਲੇਜੇਬਲ ਚੀਜ਼ਾਂ ਮੈਂ ਅੱਗੇ ਤੋਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਅੱਜ ਦਾ ਇੰਨਾ ਹੀ। ਅੱਗੇ ਤੋਂ ਹੋਰ ਵੀ ਵਧੀਆ ਤੋਂ ਵਧੀਆ ਕੰਟੈਂਟ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you, ਸਤਿ ਸ਼੍ਰੀ ਅਕਾਲ।